ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਵਧੀਆ ਚੜ੍ਹਦੀ ਕਲਾ ਚ ਹੋਵਾਂਗੇ ਤੇ ਆਪਾਂ ਵੀ ਵਧੀਆ, ਆਲ ਗੁੱਡ। ਤੇ ਆਪਾਂ ਆ ਗਏ ਆ ਡਿਊਟੀ ਤੇ, ਤੇ ਅੱਜ ਦਾ ਆਪਾਂ ਬਲੌਗ ਲੈ ਕੇ ਆ ਗਏ ਹਾਂ ਤੁਹਾਡੇ ਲਈ। ਅੱਜ ਆਪਾਂ ਕੀ ਕੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਨਾਲ। ਇੱਧਰ ਰਾਤ ਦੇ ਆਪਾਂ ਦੋ ਗਟਰ ਕੱਢ ਕੇ ਗਏ ਸੀ, ਇੱਕ ਆ ਕੱਢਿਆ ਤੇ ਇੱਕ ਅੱਗੇ ਕੱਢਿਆ, ਕਰੇਨਾਂ ਸਾਈਡ ਕਰਕੇ ਮੁੜ ਕੇ ਗਏ ਸੀ। ਹੁਣ ਦੋ ਬਚੇ ਆ ਤੇ ਉਹ ਆਪਾਂ ਕੱਢਦੇ ਆ। ਬੰਦਾ ਕੋਈ ਹੈ ਨਹੀਂ ਰੀਗਰ, ਉਹਦਾ ਕਰਕੇ ਕੰਮ ਆਪਾਂ ਨੂੰ ਕਰਨਾ ਪੈਂਦਾ। ਤੇ ਅੱਜ ਦਾ ਦਿਨ ਹੀ ਆ ਬਸ ਕੰਮ ਕਰਨਾ ਪੈਣਾ, ਕੱਲ੍ਹ ਨੂੰ ਬੰਦੇ ਆ ਜਾਣੇ ਆ, ਫਿਰ ਆਪਾਂ ਮੰਨ ਲਓ ਐਕਸਲ ਵੀ ਰੈਡੀ ਹੋ ਜਾਣਾ, ਫਿਰ ਗਾਡਰ ਉੱਧਰ ਜਾਇਆ ਕਰਨੇ ਆਪਾਂ ਆਪਾਂ ਆਪਣੀ ਕਰੇਨ 'ਤੇ ਹੀ ਕੰਮ ਕਰਿਆ ਕਰਨਾ। ਤੇ ਬਾਕੀ ਹੋਰ ਸੁਣਾਓ ਕਿੱਦਾਂ, ਸਾਰੇ ਠੀਕ ਠਾਕ? ਤੇ ਬੰਦੇ ਮੇਰੇ ਵੱਲ ਵੇਖ ਵੇਖ ਹੱਸਣ ਦੇ, ਇਹ ਆਉਂਦੇ ਵੀਡੀਓ ਹੀ ਬਣਾਉਂਦਾ ਪੈਂਦੀ। ਕੱਲ੍ਹ ਅੱਜ ਪਾਈ ਆਪਾਂ ਜੈਕਟ, ਕੱਲ੍ਹ ਸੇਫਟੀ ਵਾਲੇ ਆਪਣੇ ਨਾਲ ਲੜ ਪਏ, ਫੈਨ ਮਾਰਨਾ ਕਹਿੰਦੇ। ਮੈਂ ਕਿਹਾ ਤੂੰ ਕਹਿੰਦਾ ਪੰਜ ਸੌ ਦਾ ਫੈਨ ਮਾਰਨਾ, ਮੈਂ ਪੰਜ ਸੌ ਦਾ ਕੀ, ਤੂੰ ਦੋ ਹਜ਼ਾਰ ਦਾ ਹੀ ਆ, ਦਸ ਹਜ਼ਾਰ ਦਾ ਮਾਰ। ਤੇ ਉਹਦੇ ਚੱਕਰ 'ਚ ਆਪਾਂ ਨੀ ਟੈਨਸ਼ਨ ਟੁਨਸ਼ਨ ਲੈਂਦੇ। ਬਾਕੀ ਮੈਂ ਉਹਨੂੰ ਸਿੱਧਾ ਹੀ ਕਿਹਾ, ਮੈਂ ਕਿਹਾ ਸਾਡਾ ਕੰਮ ਨਹੀਂ, ਅਸੀਂ ਤਾਂ ਉੱਦਾਂ ਕਰਨ ਦੇ ਆ, ਜਿਨ੍ਹਾਂ ਦਾ ਕੰਮ ਆ ਉਹ ਨਾ ਬੈਲਟ ਪਾਉਣਗੇ, ਜੈਕਟ ਪਾਉਣਗੇ, ਨਾ ਬੂਟ ਪਾਉਣਗੇ, ਫਿਰ ਉਹਨਾਂ ਨੂੰ ਫੈਨ ਮਾਰ। ਤਾਂ ਕਰਕੇ ਫਿਰ ਆਪਾਂ ਹੁਣ ਕਰਦੇ ਹਾਂ ਕੰਮ ਸ਼ੁਰੂ, ਜੁੜੇ ਰਹੋ ਤੁਸੀਂ ਆਪਣੇ। ਅੱਜ ਦੇ ਦਿਨ ਦੀ ਸ਼ੁਰੂਆਤ ਪਹਿਲੇ ਗਾਡਰ ਤੋਂ। ਪਹਿਲਾ ਗਾਡਰ ਚੁੱਕ ਲਿਆ, ਉਧਰ ਫੌਜੀਆਂ ਦੀ ਗੱਡੀ ਜਾਂਦੀ। ਇਹ ਗਾਡਰ ਹੀ ਬਹੁਤ ਲੰਮਾ। ਉਹ ਮੱਪ ਜਾਂਦਾ ਟਕ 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 ਟਕ। ਸ਼ਮੀ ਸ਼ਮੀ ਬਦਮਾਸ਼, ਫੋਨ ਦੇ ਮੇਰਾ, ਮੈਂ ਪਾਉਣਾ ਵਾ ਲਿੰਕ, ਪਾਉਣਾ ਲਿੰਕ। ਇੱਧਰ ਸ਼ਮੀ ਬਦਮਾਸ਼, ਉਧਰ ਸੋਹਣਾ ਝੋਟਾ, ਸੋਹਣਾ ਝੋਟਾ। ਬ੍ਰੇਕ ਖੋਲ ਦੇ, ਜਾਣਦੇ ਨਾ, ਜਾਣਦੇ, ਬ੍ਰੇਕ ਖੋਲ ਕੇ। ਉਹ ਸਵੇਰੇ ਸਵੇਰੇ ਇੰਨੀ ਗਰਮੀ ਹੋ ਗਈ, ਮੁੜਕਾ ਮੁੜਕਾ ਆ ਗਿਆ। ਜਦੋਂ ਲੇਬਰ ਆ ਗਈ ਉਧਰ, ਆ ਚੱਕ ਮੈਂ ਆ ਗਿਆ, ਲੇਬਰ ਪਹੁੰਚ ਗਈ।
ਹਾਂ ਆ ਆ ਆ ਕੱਤੇ ਖਿੱਚ ਕੇ ਲੈ ਆ। ਲੈ ਭੱਜੀ ਨਾ ਮਸ਼ੀਨ ਐ ਕਿਤੇ ਆ ਗਿਆ। ਲੋ ਵੀ ਮਿੱਤਰੋ, ਚਾਰ ਗਾਡਰ ਕੱਢਦੇ ਆਪਾਂ, ਇਹ ਚੌਥਾ ਗਾਡਰ ਆ ਲਾਸਟ, ਇਹ ਵੀ ਨਿਕਲ ਗਿਆ। ਤੇ ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ। ਗਾਡਰ ਨਿਕਲ ਕੇ ਖੱਬਾ ਵਾ ਆਪਣਾ, ਹੁਣ ਆਪਾਂ ਵੇਂਦੇ ਹੁਣ ਐਕਸਲ ਬਣੂਗਾ, ਫਿਰ ਬਾਹਰ ਖੜਿਆ ਕਰਨਾ, ਫਿਰ ਰਾਤ ਨੂੰ ਰਾਤ ਤੇ ਡਿਊਟੀ ਹੋ ਜਾਣੀ। ਗਰਮੀ ਬੜੀ ਸਾਲੇ। ਚੱਲ ਸ਼ਮੀ ਬਦਮਾਸ਼, ਅੱਗੇ ਆ, ਅੱਗੇ ਆ, ਅੱਗੇ ਆ ਓਏ, ਅੱਗੇ ਆ। ਮਿੱਤਰੋ, ਵਿੱਚ ਬੰਦਿਆਂ ਨੇ ਰਹਿਣਾ, ਕੰਟੇਨਰ ਵੀ ਆ ਗਿਆ ਆਪਣਾ। ਇਹਦੇ ਵਿੱਚ ਲੱਗੂ ਏਸੀ ਤੇ ਬੈੱਡ ਬੁੱਡ ਲੱਗੇ ਸਭ ਕੁਝ। ਬਾਕੀ ਕੰਮ ਕਾਰ ਚੱਲਣ ਡਿਆ ਆਪਣਾ। ਇਹ ਗੱਡੀ ਆਈ ਦਿੱਲੀਓਂ, ਦਿੱਲੀ ਵਾਪਸ ਚੱਲ। ਲੋ ਵੀ ਮਿੱਤਰੋ, ਆਪਣਾ ਇੱਥੋਂ ਥੋੜੀ ਦੂਰ ਪੈਂਤੀ ਚਾਲੀ ਕਿਲੋਮੀਟਰ ਦੂਰ ਮੈਟਰੋ ਦਾ ਕੰਮ ਚੱਲਣ ਡਿਆ। ਉੱਥੋਂ ਆਪਾਂ ਹੁਣ ਚੱਲੇ ਵੈਲਡਿੰਗ ਮਸ਼ੀਨ ਤੇ ਗੱਡੀ ਤੇ ਚੱਲੇ ਹਾਂ। ਜੁੜੇ ਜੁੜੇ ਦਾ ਕੀ ਮਤਲਬ, ਗੱਡੀ ਤੇ ਚੱਲੇ ਹਾਂ ਆਪਾਂ ਤੇ ਲੈ ਕੇ ਤੇ ਫਿਰ ਵਾਪਸ ਆਉਣਾ, ਡੇਢ ਦੋ ਘੰਟੇ ਲੱਗ ਜਾਣੇ ਟ੍ਰੈਫਿਕ ਦੇ ਹਿਸਾਬ ਨਾਲ। ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਨਾਲ। ਨਹੀਂ ਆਪਾਂ ਸਿੱਧਾ ਬਣਾਈਦਾ, ਵਲੌਗ ਹੀ ਬਣਾਈਦਾ। ਉਧਰ ਮਿੱਤਰੋ ਬਹੁਤ ਜਾਮ ਲੱਗਾ, ਇੱਧਰ ਸਾਹਮਣੇ ਗਾੜੀ ਪਹਾੜ ਆ, ਪਹਾੜੀ ਏਰੀਆ ਤੇ ਗਰਮੀ ਬਹੁਤ ਆ, ਧੁੰਦ ਪਈ ਧੁੰਦ। ਜਾਂਦਾ ਆਪਾਂ ਇਹ ਬੰਨੇ ਏਅਰਪੋਰਟ ਬਣਦਿਆ ਨਵਾਂ, ਅੱਗੇ ਜਾ ਕੇ ਦਿਖਾਉਣੇ ਇਹਨਾਂ ਨੂੰ।
ਸ਼ਨਾ ਸ਼ੱਕ।
ਅੱਜ ਆਪਾਂ ਤਿੰਨ ਬੰਦੇ ਰਹਿਣਾ ਨਾ ਕਮਰੇ 'ਚ।
ਅੱਜ ਨਹੀਂ, ਏਸੀ ਉਸੀ ਲੱਗੂ ਫੇਰ ਹੀ ਜਾਣਾ ਰਹਿਣਾ।
ਹਾਂ। ਹਾਂ, ਬੜ ਆਪਣਾ ਗਿਆ ਜਦ ਪੈਸੇ ਆ ਗਏ ਮੇਰੇ ਨਾ,
ਹੂੰ।
ਆਪਾਂ ਨਿਕਲ ਜਾਣਾ ਵਾ।
ਹਾਂ, ਫਿਰ ਫਿਰ ਨਹੀਂ ਆਉਣਾ ਬਾਅਦ 'ਚ?
ਹਾਂ, ਆਉਣਾ ਵਾ। ਪਰ ਇਹ ਪੇਮੈਂਟ ਜੇ ਨਾ ਪੰਜ ਹਜ਼ਾਰ ਰੁਪਏ ਨਹੀਂ ਨਾ ਪਾਇਆ, ਫਿਰ ਨਹੀਂ ਆਉਣਾ ਜਿਹੜਾ ਯਾਰ।
ਨਹੀਂ ਆਉਣਾ ਤਾਂ। ਹਾਂ।
ਜਿਹੜੇ ਇਹਨੇ ਜਨਵਰੀ ਮਹੀਨੇ ਵਾਅਦਾ ਕਰਕੇ ਪਾਇਆ ਨਾ, ਫਿਰ ਤਾਂ ਮੈਂ ਆ ਜਾਣਾ।
ਐ, ਹੂੰ।
ਇਹ ਵੀ ਜਾਣਾ ਕਿੱਥੇ? ਜਿਹੜੀ ਮੈਨੂੰ ਦੂਜੀ ਰਾਹੁਲ ਕਹਿਣ ਡਿਆ ਨਾ, ਉਹ ਇਸ ਸਾਲੀ ਕਰੇ ਉਹ ਔਖਾ ਕੰਮ ਯਾਰ।
ਹੂੰ। ਅੱਛਾ।
ਮੈਂ ਨਾ ਕਹਿੰਦਾ ਹੈਲਪਰ ਰੱਖਣਾ, ਹੈਲਪਰ ਦਾ ਪੰਜ ਹਜ਼ਾਰ ਰੁਪਏ ਕਹਿੰਦਾ ਦੇ ਦੇਣਾ ਵਾ, ਬੂਮ ਵੀ ਆਪੇ ਜਾ ਕੇ ਫਿੱਟ ਕਰਨਾ ਪੈਣਾ, ਸਭ ਆਪੇ ਜੁਗਾੜ ਕਰਨਾ ਪੈਣਾ, ਮਾਂ ਦੀ ਮਰਾਵੇ, ਰੋਟੀ ਵੀ ਆਪਣੇ ਪਕਾਣੀ ਪੈਣੀ ਉੱਥੋਂ ਬਾਅਦ।
ਹੂੰ।
ਮੈਂ ਤਾਂ ਬੈਟਰ ਇੱਥੇ ਖਰਾ ਭਰਾਵਾ।
ਮਾਂ ਦੀ ਸਿਰੀ। ਹਾਂ, ਦੇਖਦੇ ਆ ਮਿੱਤਰੋ ਕੀ ਬਣਦਾ ਮਾਹੌਲ ਚ।
ਤੇ ਜਿਹੜਾ ਵੌਇਸ ਨਾ ਪਾਉਂਦਾ ਹੁਣ ਰਾਹੁਲ ਨਾਲ ਬੋਲਣਾ ਭੈਣ ਜੋ ਨੇ ਮੈਨੂੰ ਕੱਟ ਦੇ ਜੀ।
ਉਹ- ਉਹ ਕੱਟ ਦਾਂਗੇ ਵਿੱਚੋਂ। ਇਹ ਸਾਰਾ ਪਹਾੜੀ ਇਲਾਕਾ ਤਾਂ ਗਰਮੀ ਇੱਥੇ ਬਹੁਤ ਜ਼ਿਆਦਾ ਤੇ ਹੈਗੇ ਪਹਾੜ ਦੇ ਪੱਥਰ ਹੀ ਪੱਥਰ ਆ, ਹੋਰ ਕੁਛ ਨਹੀਂ। ਤੇ ਗੱਡ ਖਾਨਾ ਬਹੁਤ ਆ ਬੰਬੇ 'ਚ। ਇਹ ਇੰਨੀਆਂ ਗੱਡੀਆਂ ਲੱਗੀਆਂ ਕਿ ਛੱਡ ਹੀ ਗੱਲ ਆਹ ਦੇ ਕੋਈ ਅੱਗੇ ਅੱਗੇ ਤੇ ਆ ਜਾਂਦੇ, ਇਹਨਾਂ ਦੇ ਪਿੱਛੇ ਪਿੱਛੇ ਜਾਣਾ ਹੈ। ਸਾਡਾ ਸੁੱਕਾ ਸੁੱਕਦੇ। इधर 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 नीचे से वहां से पहाड़ का निशानी रखना, जब भी इधर जाए काम जरूरत पड़े। यहाँ से और लिखा कलम बोली, कलम बोली को जान। कैंपर बुड़कदी बड़ी यार। ਇਸ ਸਾਈਡ ਬਣਦਾ ਨਿਊ ਏਅਰਪੋਰਟ ਮੁੰਬਈ ਦਾ। ਏਅਰਪੋਰਟ ਇਹਨੂੰ ਘੱਟੋ ਘੱਟ ਵੀ ਤੇ ਚਾਰ ਪੰਜ ਸਾਲ ਲੱਗ ਜਾਣੇ। ਬਹੁਤ ਵੱਡਾ ਏ, ਘੱਟੋ ਘੱਟ ਵੀ ਤੇ ਮੇਰੇ ਹਿਸਾਬ ਨਾਲ ਬਹੁਤ ਲੰਮਾ। ਕਿੰਨੇ ਕਿੱਲੇ ਦੱਸੀਏ ਹੁਣ ਇਹ ਤਾਂ ਪਤਾ ਹੀ ਕੋਈ ਨਹੀਂ। ये भी रोड यहाँ से दो हो जाते हैं ना, आगे जाके एक ही। ਜਾਪਾਨ ਚ ਆਇਆ ਫਿਰ ਜਰਮਨੀ ਨਹੀਂ, ਚੇਤਾ ਮੈਨੂੰ ਭੁੱਲ ਗਿਆ। ਉੱਥੇ ਇਦਾਂ ਦੀਆਂ ਬਿਲਡਿੰਗਾਂ ਸੀ ਜਿਹੜੀਆਂ ਡਿੱਗਦੀਆਂ ਤੇ ਆਹ ਵੀ ਬਿਲਡਿੰਗਾਂ ਕਿੱਡੀਆਂ ਉੱਚੀਆਂ। ਆਏ ਓਏ, ਉਹ ਭੁਚਾਲ ਕਿੱਥੇ ਆਇਆ ਜਿਹੜੀਆਂ ਹੁਣ ਬਿਲਡਿੰਗਾਂ ਡਿੱਗੀਆਂ?
ਹੈਂ? ਉਹ ਜਾਪਾਨ ਨਹੀਂ ਆਇਆ ਯਾਰ, ਉਹ ਜਗ੍ਹਾ ਦਾ ਨਾਂ ਜਰਮਨੀ ਵੀ ਨਹੀਂ ਯਾਰ,
ਜਾਪਾਨ ਆਇਆ ਕਿ ਕਿਤੇ ਜਰਮਨੀ ਕੇ ਇੱਕ? ਹਾਂ ਹਾਂ,
ਚੇਤਾ ਭੁੱਲਿਆ ਯਾਰ। ਮਲੇਸ਼ੀਆ, ਮਲੇਸ਼ੀਆ, ਮਲੇਸ਼ੀਆ ਨਹੀਂ ਯਾਰ,
ਮਲੇਸ਼ੀਆ ਕਿੱਥੇ ਮਾਮਾ? ਉਹ ਇਦਾਂ ਦੀਆਂ ਬਿਲਡਿੰਗਾਂ ਬੜੀ ਛੇਤੀ ਉੱਥੇ ਡਿੱਗੀਆਂ ਤਾੜ ਤਾੜ, ਜਿੱਦਾਂ ਦੀਆਂ ਆਹ ਟਾਵਰ ਕ੍ਰੇਨ ਕਿੱਡੀ ਉੱਚੀ ਲਾਈ ਤੇ।
ਇੱਥੇ ਬੰਦਾ ਲਿਫਟ 'ਚ ਜਾਂਦਾ ਜਾਂਦਾ ਥੱਕ ਜਾਂਦਾ ਨਾ।
ਯਾਰ ਮਿਆਂਮਾਰ ਮਿਆਂਮਾਰ ਪਤਾ ਨਹੀਂ ਇਦਾਂ ਹੀ ਆ।
ਆ ਜਾ ਨਹੀਂ, ਏਦਾਂ ਨਹੀਂ, ਚੇਤਾ ਚੇਤਾ ਭੁੱਲ ਗਿਆ।
ਇਹ ਹੀ ਕੁਛ ਮਿਆਂਮਾਰ ਹੀ ਯਾਰ ਕੁਛ।
ਉਹ ਜਾਂਦੀ ਆ ਮੈਟਰੋ,
ਮੈਟਰੋ ਨਹੀਂ ਆ, ਲੋਕਲ ਹੈ, ਲੋਕਲ ਹੈ, ਮੈਟਰੋ ਹੈ।
ਮੈਟਰੋ ਹੀ ਆ, ਮੈਟਰੋ ਆ, ਮੈਟਰੋ ਆ, ਮੈਟਰੋ ਆ।
ਸਾਲੀ ਲੋਕਲ ਵੀ ਇਦਾਂ ਦੀ ਹੈ ਤੇ ਮੈਟਰੋ ਵੀ ਇਦਾਂ ਦੀ ਹੈ ਇੱਥੇ।
ਹਾਂ, ਉਹ ਜਾਂਦੀ ਮੈਟਰੋ ਸਾਹਮਣੇ। ਉਹ ਵੀ ਇੱਧਰ ਜਾਂਦਿਆਂ ਜਾਂਦਿਆਂ ਤੂਫਾਨ ਆ ਗਿਆ,
ਕਿਆ ਬਾਰੀ ਦਾ ਉਹ ਬੰਦਾ ਢੇਰ ਹੋ ਗਿਆ ਕਿ ਪਿੱਛੇ।
ਮਿੱਟੀ ਮਿੱਟੀ ਉੱਡ ਗਈ।
ਮੇਰੇ ਯਾਰ ਬੈਠਾ ਨਹੀਂ ਜਾ ਰਿਹਾ ਯਾਰ, ਬੈਠ ਬੈਠ ਕੇ ਨਾ
ਇਹ ਸਾਰਾ ਹੁਣ ਮੌਸਮ ਆਂਦਿਆ ਵਾ ਬਰਸਾਤਾਂ ਦਾ, ਇੱਥੇ ਹੁਣ ਮੀਂਹ ਸ਼ੁਰੂ ਹੋ ਜਾਣੇ ਬਸ।
ਬਸ ਮਰਨ ਗਾਰੇ ਹੋ
ਆਇਆ ਮਹੀਨਾ, ਅਗਲੇ ਮਹੀਨੇ ਲਾਸਟ ਵਿੱਚ ਹੋ ਜਾਂਦੇ ਨੇ ਸ਼ੁਰੂ।
ਠੰਡ ਹੋ ਜਾਣੀ ਹੁਣ।
ਫੇਰ ਇੱਥੇ ਰੋਜ਼ ਹੀ ਰੋਜ਼ ਹੀ ਰੋਜ਼ ਹੀ ਫਿਰ। ਆਹ ਬਿਲਡਿੰਗਾਂ ਉਹ ਆ ਜਿਹੜੀਆਂ ਆਪਾਂ ਸਭ ਤੋਂ ਪਹਿਲਾਂ ਜਿੱਦਣ ਇੱਥੇ ਪਹੁੰਚੇ ਸੀ ਕ੍ਰੇਨ ਲੈ ਕੇ, ਉਦੋਂ ਤੁਹਾਨੂੰ ਦਿਖਾਈਆਂ। ਇਹ ਬਿਲਡਿੰਗਾਂ ਉਹ ਆ ਜਿੱਦਣ ਆਪਾਂ ਕ੍ਰੇਨ ਲੈ ਕੇ ਇਸੇ ਰੋਡ ਥਾਣੀ ਗਏ ਸੀ, ਤੇ ਇੱਥੇ ਆਪਾਂ ਦਿਖਾਈਆਂ ਸੀ ਤੁਹਾਨੂੰ ਪਹਿਲੇ ਵਲੋਗ ਦੇ ਵਿੱਚ। ਮਿੱਟੀ ਬਹੁਤ ਉੱਡਣ ਡਈ, ਮਿੱਟੀ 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 ਉੱਡੀ ਆ। ਆਹ ਵੇਖੋ ਕੀ ਬਣਦਾ ਪਿਆ ਇੱਧਰ, ਜਾਮ ਹੀ ਲੱਗ ਗਿਆ ਬਹੁਤ ਜ਼ਿਆਦਾ ਬਾਈ,
ਨਥਿੰਗ ਦਾ ਨਥਿੰਗ ਥ੍ਰੀ ਹੈ ਬ్రో।
ਧੂੜ ਮਿੱਟੀ ਬੜੀ ਉੱਡਣ ਡਈ ਆ, ਉਹਦਾ ਕਰਕੇ ਜਾਮ ਹੀ ਲੱਗ ਗਿਆ, ਬਹੁਤ ਜ਼ਿਆਦਾ ਜਾਮ ਆ।
ਕੀ ਹਾਂ ਇੰਨਾ ਸਸਤਾ ਹੀ ਆ, ਉਹ ਕਿੰਨਾ ਹੈ? ਸਸਤਾ ਹੀ ਹੈ ਹੋਣਾ ਕੋਈ ਸੱਤਰ ਪਚੱਤਰ ਹਜ਼ਾਰ ਦਾ।
ਹੋਰ
ਨਹੀਂ ਹੈ ਹੋਣਾ ਕੋਈ ਤੀਹ ਇਕੱਤੀ ਹਜ਼ਾਰ ਦਾ।
ਜੇਬ 'ਚ ਦੋ ਰੁਪਈਏ ਨੇ, ਗੱਲਾਂ ਲੱਖਾਂ ਦੀਆਂ।
ਐਵੇਂ
ਬੱਲੇ ਬੱਲੇ ਬੱਲੇ, ਮਿੱਟੀ ਪੂਰੀ ਰੰਬਲ ਹੀ ਰੰਬਲ ਉੱਡਦਾ
ਹੈ ਥੋੜੀ ਹੈਗੇ ਨਾ ਨਾ ਇੰਨਾ ਨਾਰਮਲੀ ਤਾਂ ਹੁੰਦਾ ਵਾ।
ਇੱਧਰ ਆ ਨਾ ਕਰਕੇ ਟ੍ਰੈਫਿਕ ਹੀ ਬਹੁਤ ਜ਼ਿਆਦਾ। ਹਾਂਜੀ ਵੀ ਮਿੱਤਰੋ, ਆਪਾਂ ਆਏ ਮੈਡੀਕਲ ਤੇ ਦਵਾਈ ਲੈਣ, ਤੇ ਆਪਾਂ ਨੂੰ ਆਪਣਾ ਭਰਾ ਨੇ ਪੁੱਛਿਆ ਵੀ ਕਿੱਥੋਂ ਆਏ ਤੁਸੀਂ, ਤੇ ਆਪਾਂ ਪੰਜਾਬ ਤੋਂ ਕਿਹਾ। ਮੁੜ ਕੇ ਕਹਿੰਦੇ ਕਿਹੜੇ ਸ਼ਹਿਰ ਤੋਂ, ਆਪਾਂ ਪੱਟੀ ਤੋਂ ਕਿਹਾ, ਤੇ ਇੱਥੇ ਆ ਗਿਆ ਜੱਸੇ ਪੱਟੀ ਵਾਲੀ ਦੇ ਨਾਲ।
ਮੈਂ ਵੀ ਹੈਗਾ।
ਚੁੱਪ ਕਰ ਜਾ, ਮੈਨੂੰ ਚੇਤਾ ਭੁਲਾ। ਜੱਸੇ ਪੱਟੀ ਵਾਲੇ ਦਾ ਨਾਂ ਆ ਗਿਆ ਆਪਣਾ ਸਾਨ ਜੱਟ ਦਾ, ਤੇ ਕੁਸ਼ਤੀ ਵੇਂਹਦੇ ਰਹਿੰਦੇ। ਕੁਸ਼ਤੀ ਦੇਖ ਕੇ ਹੋ ਗਿਆ ਬੜੀਆ ਖੇਲਤਾ ਇੱਕ ਨੰਬਰ ਦੇ।
ਹਾਂ ਕਿੱਥੇ? ਹਾਂ ਬੜੇ
ਲੈ ਵੀ ਸਾਰੇ ਇੰਡੀਆ 'ਚ ਪੂਰੇ ਧਮਾਲਾਂ ਪਈਆਂ ਜੱਟ ਦੀਆਂ। ਤੇ ਬਾਕੀ ਆਪਾਂ
ਜੱਟ ਦੀ ਪਤੰਦਰਾ।
ਹਾਂ, ਤੂੰ ਕੀ ਬੋਲਣਾ?
ਹੋਰ ਕੀ ਲੈਣਾ ਵਾ?
ਕੈਮਰਾ ਦੇਖ ਕੇ ਚੁੱਪ ਕਰ ਗਿਆ। ਬੋਲ ਬੋਲ।
ਮੈਨੂੰ ਯਾਰ ਚੇਤਾ ਨਹੀਂ ਆਉਂਦਾ, ਮੈਂ ਸਮਾਨ ਲੈਣਾ ਯਾਰ।
ਤੇ ਪੂਰੀ ਚੜ੍ਹਤ ਰਵੇ ਇਦਾਂ ਹੀ, ਆਪਣੇ ਭਰਾ ਦੀ ਚੜ੍ਹਦੀ ਕਲਾ 'ਚ ਰਵੇ।
ਹਾਂ, ਮਿਲੋਡੀ ਹੈ ਯਾਰ ਸੈਂਟ।
ਤੇ।